ਸਾਡੀ ਕੁੜੀ ਦੀ ਸਾਰੀ ਗੱਲ ਮੰਨੇ, ਹਨਾ, ਤੇ ਸਾਡਾ ਮੁੰਡਾ ਨਾ ਮੰਨੇ। ਮੁੰਡਾ ਜੇ ਮੰਨਦਾ ਤਾਂ ਅਸੀਂ ਉਹਨੂੰ ਬੜੇ ਹੀ ਇਹੋ ਜਿਹੀਆਂ ਗੱਲਾਂ ਕਹਿੰਦੇ ਆ ਵੀ ਤੂੰ ਤਾਂ ਔਰਤ ਦੇ ਥੱਲੇ ਲੱਗਿਆ ਹੋਇਆ, ਤੂੰ ਤਾਂ ਲਾਈ। ਏਡੇ ਸੋਹਣੇ, ਏਡੇ ਪਵਿੱਤਰ ਰਿਸ਼ਤਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾਂ ਹੋਰ ਆਪਾਂ ਧਾਰਮਿਕ ਗ੍ਰੰਥਾਂ ਦੇ ਸਾਹਮਣੇ ਉਹਨੂੰ ਆਪਣਾ ਪਤੀ ਜਾਂ ਪਤਨੀ ਮੰਨ ਕੇ ਤੇ ਸਾਡੇ ਮਨਾਂ 'ਚ ਕਹਿੰਦੇ ਆ ਵੀ ਗੁੱਸੇ ਦੇ ਵਿੱਚ ਕੋਈ ਡਿਸੀਜਨ ਨਾ ਲਓ ਤੇ ਖੁਸ਼ੀ 'ਚ ਕੋਈ ਵਾਅਦਾ ਨਾ ਕਰੋ। ਇਹ ਸਹੀ ਗੱਲਾਂ ਕਹੀਆਂ ਹੋਈਆਂ। ਜਦੋਂ ਅਸੀਂ ਸੋਚ ਕੇ ਫਿਰ ਉਹਨੂੰ ਡਿਸੀਜਨ ਲੈਂਦੇ ਆ ਤਾਂ ਅਸੀਂ ਆਪ ਹੀ ਕਹਿ ਦਿੰਦੇ ਆ ਵੀ ਨਹੀਂ, ਇਹਦੇ ਤੇ ਥੋੜਾ ਹੋਰ ਅਸੀਂ ਵਧੀਆ ਸੋਚ ਸਕਦੇ
ਮੈਂ ਹਾਂ ਵਿਪਨ ਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. Voice Punjab Time ਦੇ ਉੱਪਰ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹਰ ਰੋਜ਼ ਕੋਈ ਨਾ ਕੋਈ ਮੁੱਦਾ ਲੈ ਕੇ ਆਉਂਦੇ ਹੈਗੇ ਆ ਔਰ ਅੱਜ ਦਾ ਜਿਹੜਾ ਸਾਡਾ ਮੁੱਦਾ ਹੈਗਾ ਇਹ ਹੈ ਘਰੇਲੂ ਹਿੰਸਾ ਕਿਉਂ ਵੱਧਦੀ ਜਾ ਰਹੀ ਹੈਗੀ ਹੈ, ਕੀ ਕਾਰਨ ਹੈਗੇ ਨੇ? ਕਿਉਂਕਿ ਅਸੀਂ ਰੋਜ਼ ਲਗਾਤਾਰ ਦੇਖਦੇ ਹੈਗੇ ਆ ਕਿ ਵੂਮਨ ਸੈੱਲ ਦੇ ਵਿੱਚ ਜਿਹੜਾ ਹੈਗਾ ਕਿਤੇ 10 20 ਮੁੰਡੇ ਵਾਲੇ ਬੈਠੇ ਹੁੰਦੇ ਨੇ, ਕਿਤੇ 10 20 ਕੁੜੀਆਂ ਵਾਲੇ ਬੈਠੇ ਹੁੰਦੇ ਨੇ ਔਰ ਇਹ ਹਿੰਸਾ ਕਿਉਂ ਹੁੰਦੀ ਹੈਗੀ, ਕੀ ਕਾਰਨ ਹੁੰਦੇ ਨੇ ਔਰ ਇਹਨਾਂ ਨੂੰ ਡੀਲ ਜਿਹੜਾ ਕਰਦੇ ਹੈਗੇ ਨੇ। ਜੇ ਆਪਾਂ ਗੱਲ ਕਰੀਏ ਮੋਗਾ ਦੀ ਤੇ ਮੋਗਾ ਪੁਲਿਸ ਲਾਈਨ ਦੇ ਵੂਮਨ ਸੈੱਲ ਦੇ ਵਿੱਚ ਸਾਡੇ ਨਾਲ ਜੱਸ ਢਿੱਲੋਂ ਜੀ ਹੈਗੇ ਨੇ, ਜਿਹੜੇ ਕਿ ਇਹਨਾਂ ਕੇਸਿਸ ਨੂੰ ਕਾਫੀ ਸਾਰਾ ਡੀਲ ਕਰਦੇ ਨੇ ਔਰ ਬਰੀਕੀ ਜਿਹੜਾ ਹੈਗਾ ਉਹਨਾਂ ਨੂੰ ਖੋਜਦੇ ਨੇ ਤੇ ਇਹਨਾਂ ਤੋਂ ਪੁੱਛਦੇ ਹੈਗੇ ਆ ਕਿ ਕਿਉਂ ਇੰਨੇ ਜਿਹੜੇ ਸਾਡੇ ਹਿੰਸਕ ਜਿਹੜੇ ਮਾਮਲੇ ਵੱਧ ਰਹੇ ਨੇ। ਜੱਸ ਜੀ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ। ਤੇ ਲਗਾਤਾਰ ਅਸੀਂ ਦੇਖਦੇ ਹੈਗੇ ਆ, ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖਦੇ ਆ ਵੀ ਘਰੇਲੂ ਹਿੰਸਾ ਦੇ ਮਾਮਲੇ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਵੱਧ ਰਹੇ ਨੇ ਔਰ ਤੁਹਾਡੇ ਕੋਲ ਵੀ ਕੇਸਿਸ ਬਹੁਤ ਜ਼ਿਆਦਾ ਲਗਾਤਾਰ ਆਉਂਦੇ ਨੇ। ਜੇ ਆਪਾਂ ਅੱਜ ਦੀ ਗੱਲ ਵੀ ਕਰੀਏ ਤਾਂ ਅੱਜ ਵੀ ਸ਼ਾਇਦ 20-25 ਜਿਹੜੇ ਹੈਗੇ ਨੇ ਕੇਸ ਤੁਹਾਡੇ ਕੋਲ ਬੈਠੇ ਹੋਣਗੇ। ਕੀ ਕਾਰਨ ਹੈ ਵੀ ਕਿਉਂ ਪਰੇਸ਼ਾਨੀ ਹੁੰਦੀ ਹੈਗੀ ਹੈ? ਕੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਇਹ ਜਿਹੜੇ ਹਿੰਸਕ ਘਟਨਾਵਾਂ ਵੱਧ ਜਾਂਦੀਆਂ ਨੇ?
ਹਾਂ। ਸਭ ਤੋਂ ਪਹਿਲਾਂ ਤਾਂ ਸਾਰੀ ਟੀਮ ਦਾ, ਤੁਹਾਡੀ ਦਾ ਸ਼ੁਕਰੀਆ, ਕਿਉਂਕਿ ਇਸ ਤਰ੍ਹਾਂ ਦੇ ਮਸਲੇ ਮੈਨੂੰ ਲੱਗਦਾ ਵੀ ਉਠਾਉਣੇ ਬਹੁਤ ਜ਼ਰੂਰੀ ਹੋ ਗਏ ਆ। ਅਵੇਅਰ ਹੋਣਾ ਲੋਕਾਂ ਲਈ ਬਹੁਤ ਜ਼ਰੂਰੀ ਹੋ ਗਿਆ, ਹਨਾ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਇਹਨਾਂ ਮਸਲਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵਾਧਾ ਹੋਇਆ, ਬਿਨਾਂ ਸ਼ੱਕ ਹੋਇਆ। ਉਹਦੇ ਕਾਰਨ ਕਈ ਨੇ। ਇੱਕ ਤਾਂ ਇਹ ਕਹਿ ਲਈਏ ਵੀ ਬਹੁਤ ਸਹਾਰਨ ਸ਼ਕਤੀ, ਸਾਡੇ 'ਚ ਪੇਸ਼ੈਂਸ ਦੀ ਬਹੁਤ ਕਮੀ ਆ ਗਈ ਆ। ਕੋਈ ਕੁਛ ਨਹੀਂ ਅਖਵਾਉਂਦਾ ਕਿਸੇ ਤੋਂ, ਨਿੱਕੀ ਜੀ ਗੱਲ ਨੂੰ ਲੈ ਕੇ ਐਡਾ ਹਊਆ ਕ੍ਰੀਏਟ ਕਰ ਲੈਂਦੇ ਆ ਅਸੀਂ, ਜਿਹਦੇ ਨਾਲ ਗੱਲ ਜਿਹੜੀ ਆ ਤਾਣਾ ਬਾਣਾ ਉਲਝ ਜਾਂਦਾ ਹੋਰ, ਹਨਾ, ਤੇ ਉਹਦੇ ਨਾਲ ਗੱਲਾਂ ਹੋਰ ਵੱਧਦੀਆਂ। ਫਿਰ ਇਧਰੋਂ ਪੇਰੈਂਟਸ ਦੀ ਕੁੜੀ ਵਾਲਿਆਂ ਵੱਲੋਂ ਇੰਟਰਫੇਰੈਂਸ, ਮੁੰਡੇ ਵਾਲਿਆਂ ਵੱਲੋਂ ਇੰਟਰਫੇਰੈਂਸ, ਜਿਹਦੇ ਨਾਲ ਜੇ ਗੱਲ ਬਣਨੀ ਆ ਨਾ, ਉਹ ਵੀ ਵਿਗੜ ਜਾਂਦੀ ਆ।
ਬਿਲਕੁਲ ਬਿਲਕੁਲ
ਸੋ ਇਹਦੇ ਲਈ ਮੈਂ ਇਹ ਦੇਖਿਆ ਵੀ ਗੱਲ ਵਿੱਚੋਂ ਕੁਝ ਵੀ ਨਹੀਂ ਹੁੰਦੀਗੀ। ਬਿਲਕੁਲ ਛੋਟੇ-ਛੋਟੇ ਮਸਲੇ ਕਈ ਵਾਰੀ ਤਾਂ ਇੰਨੇ ਕ ਗੰਭੀਰ ਬਣਾ ਕੇ ਪੇਸ਼ ਕੀਤੇ ਜਾਂਦੇ ਆ ਨਾ, ਤੇ ਜਦੋਂ ਮੁੰਡੇ ਕੁੜੀ ਨੂੰ ਇਕੱਠਿਆਂ ਬਿਠਾਉਣੇ ਆ ਤੇ ਉਹਨਾਂ ਦੀ ਕਾਉਂਸਲਿੰਗ ਹੁੰਦੀ ਆ, ਤਾਂ ਫਿਰ ਅਸੀਂ ਸਮਝਦੇ ਆ ਵੀ ਵਿੱਚੋਂ ਕੱਖ ਵੀ ਨਹੀਂ ਸੀ ਗੱਲ ਏਡੀ, ਤੇ ਜਿਹੜੇ ਆਸੇ-ਪਾਸੇ ਵਾਲੇ ਉਹੀ ਨੰਬਰ ਬਣਾਉਣ ਵਾਲੇ ਕਹਿ ਸਕਦੇ ਆ ਨਾ, ਉਹਨਾਂ ਨੇ ਵਿਗਾੜ ਪਾ ਰੱਖਿਆ ਸੀ। ਪਰ ਬਿਨਾਂ ਸ਼ੱਕ ਇਹਦੇ 'ਚ ਰੇਸ਼ੋ ਵੱਧ ਰਹੀ ਆ। ਇਹਦੇ ਵਿੱਚ ਕੁੜੀਆਂ ਨੂੰ ਵੀ ਤੇ ਮੁੰਡਿਆਂ ਨੂੰ ਵੀ ਇਸ ਗੱਲ ਨੂੰ ਸਮਝਣ ਦੀ ਬਹੁਤ ਜ਼ਰੂਰਤ ਆ ਕਿ ਇਹ ਗੱਲਾਂ ਜਿਹੜੀਆਂ ਇੱਥੋਂ ਤੱਕ ਨਾ ਪਹੁੰਚਣ, ਆਪਸ ਦੇ ਵਿੱਚ ਹੀ ਸੁਲਝਾ ਲਈਆਂ ਜਾਣ।
ਜੱਸ ਜੀ, ਇੱਕ ਮੈਂ ਬੜੀ ਗੱਲ ਠੋਸ ਗੱਲ ਕਰਨ ਲੱਗਾ ਹੈਗਾ ਤੁਹਾਡੇ ਨਾਲ। ਅਸੀਂ ਜਦੋਂ ਮੈਂ ਆਪਣੀ ਬੇਟੀ ਦੀ ਸ਼ਾਦੀ ਕਰ ਰਿਹਾ ਹੈਗਾ ਕਿਸੇ ਦੇ ਘਰੇ, ਜੀ, ਤਾਂ ਮੈਂ ਇਹ ਕਹਿਣਾ ਵੀ ਮੇਰੀ ਬੇਟੀ ਉੱਥੇ ਜਾ ਕੇ ਰਾਜ ਕਰੇ, ਜੀ, ਤੇ ਜਵਾਈ ਜਿਹੜਾ ਹੈਗਾ ਮੇਰਾ, ਉਹ ਮੇਰੀ ਬੇਟੀ ਦੀ ਸਾਰੀ ਗੱਲ ਮੰਨੇ। ਜੀ। ਠੀਕ ਹੈ ਨਾ? ਜੀ। ਔਰ ਉਦੋਂ ਦੂਜੇ ਪਾਸੇ ਜਦੋਂ ਮੈਂ ਆਪਣੇ ਬੇਟੇ ਦੀ ਸ਼ਾਦੀ ਕਰ ਰਿਹਾ, ਜੀ, ਤੇ ਉਦੋਂ ਫਿਰ ਮੈਂ ਕਹਿੰਦਾ ਵੀ ਮੇਰਾ ਮੁੰਡਾ ਕਿਉਂ ਮੇਰੀ ਨੂੰਹ ਦੀ ਸੁਣਦਾ? ਜੀ। ਤੇ ਇਹ ਸਾਨੂੰ ਇਉਂ ਨਹੀਂ ਲੱਗਦਾ ਵੀ ਜੇ ਅਸੀਂ ਆਪਣੀ ਬੇਟੀ ਦਿੰਦੇ ਹਾਂ, ਇੱਕ ਬੇਟੀ ਦੇ ਕੇ, ਤੇ ਅਸੀਂ ਦੂਜੀ ਬੇਟੀ ਲੈ ਕੇ ਆਉਂਦੇ ਹਾਂ?
ਹਾਂ, ਬਿਲਕੁਲ, ਤੁਹਾਡੀ ਗੱਲ ਦੇ ਵਿੱਚ ਵਜ਼ਨ ਆ। ਆਪਾਂ ਸਾਰੇ ਹੀ ਐਵੇਂ ਕਹਿੰਦੇ ਹੁੰਦੇ ਸੀਗੇ ਵੀ ਹਨਾ, ਵੀ ਆਪਣੇ ਪਰਿਵਾਰਾਂ ਦੀ ਜਵਾਈ ਦੇ ਪ੍ਰਤੀ ਤਾਂ ਧਾਰਨਾ ਹੋਰ ਹੁੰਦੀ ਵੀ ਉਹ ਤਾਂ ਸਾਡੀ ਕੁੜੀ ਦੀ ਸਾਰੀ ਗੱਲ ਮੰਨੇ, ਹਨਾ, ਤੇ ਸਾਡਾ ਮੁੰਡਾ ਨਾ ਮੰਨੇ। ਮੁੰਡਾ ਜੇ ਮੰਨਦਾ ਤਾਂ ਅਸੀਂ ਉਹਨੂੰ ਬੜੇ ਹੀ ਇਹੋ ਜਿਹੀਆਂ ਗੱਲਾਂ ਕਹਿੰਦੇ ਆ ਵੀ ਤੂੰ ਤਾਂ ਔਰਤ ਦੇ ਥੱਲੇ ਲੱਗਿਆ ਹੋਇਆ, ਤੂੰ ਤਾਂ ਲਾਈ ਲੱਗ ਆ, ਹਨਾ। ਮੈਨੂੰ ਲੱਗਦਾ ਇਹੀ ਚੀਜ਼ਾਂ, ਵਰਡਸ ਆਰ ਐਨਰਜੀ।
ਇਹੀ ਛੋਟੀਆਂ ਛੋਟੀਆਂ
ਸਾਡੇ ਜਿਹੜੇ ਸ਼ਬਦ ਆ ਨਾ, ਉਹ ਐਨਰਜੀ ਹੁੰਦੇ ਆ, ਉਹ ਵਰਕ ਕਰਦੇ ਆ। ਉਹ ਜਦੋਂ ਦਿਮਾਗ ਤੇ ਪਈ ਜਾਣੀਆਂ, ਪਈ ਜਾਣੀਆਂ, ਉਹਦੇ ਕਰਕੇ ਹੀ ਮਸਲੇ ਉਲਝਦੇ ਆ। ਹਾਲਾਂਕਿ ਏਡੀ ਕੋਈ ਗੱਲਬਾਤ ਹੁੰਦੀ ਨਹੀਂ ਗੀ, ਜੇ ਇਸ ਚੀਜ਼ ਨੂੰ ਬੜਾ ਲਾਈਟਲੀ ਲੈ ਲਿਆ ਜਾਵੇ, ਘਰ ਦੇ ਉਸ ਨੂੰ ਭੜਕਾਉਣ ਦੀ ਬਜਾਏ ਸੁਲਝਾਉਣ ਵਾਲੇ ਪਾਸੇ ਲੈ ਆਉਣ, ਤਾਂ ਏਡੀ ਗੱਲ ਪਹੁੰਚੇ ਹੀ ਨਾ ਇੱਥੋਂ ਤੱਕ।
ਕਿਉਂਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਬੇਸ਼ੱਕ ਅਸੀਂ ਬੇਟੀ ਦਿੱਤੀ ਹੈ ਤੇ ਬੇਟੀ ਲਿਆਂਦੀ ਵੀ ਹੈ। ਅਸੀਂ ਬੇਟੀ ਨਾਲ ਬੇਟੀ ਬਦਲੀ ਹੈਗੀ ਹੈ, ਨਾ ਕਿ ਅਸੀਂ ਬੇਟੀ ਦੇ ਕੇ ਨੂੰਹ ਲਿਆਂਦੀ ਹੈਗੀ ਹੈ। ਇਹ ਚੀਜ਼ ਸਾਡੇ 'ਚ ਹੋਣੀ ਚਾਹੀਦੀ ਹੈ ਸਭ ਤੋਂ ਜ਼ਿਆਦਾ। ਜੱਸ ਜੀ, ਜਿਸ ਤਰੀਕੇ ਨਾਲ ਅੱਜ ਵੀ ਅਸੀਂ ਦੇਖ ਰਹੇ ਸੀ ਅੰਦਰ ਤੁਹਾਡੇ, ਕੀ ਐ ਨਹੀਂ ਲੱਗਦਾ ਕੋਈ ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉੱਥੋਂ ਦੀ ਸੈਟਲਮੈਂਟ ਗਲਤ ਹੋ ਰਹੀ ਹੈ, ਉਹਦੇ ਕਰਕੇ ਕੇਸ ਵੱਧ ਰਹੇ ਨੇ?
ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਸਮਝੂੰਗੀ ਕਿ NRI cases ਬਹੁਤ ਜ਼ਿਆਦਾ ਵੱਡੇ ਪੱਧਰ ਤੇ ਰੇਸ਼ੋ ਇਹਨਾਂ ਦੀ ਵੱਧ ਰਹੀ ਆ। ਇੱਥੋਂ ਆਪਸ ਦੇ ਵਿੱਚ ਪਤਾ ਨਹੀਂ ਪਰਿਵਾਰਾਂ ਦੇ ਕੀ ਹੁੰਦਾ ਆ, ਪੈਸਿਆਂ ਨੂੰ ਲੈ ਕੇ ਲੈਣ ਦੇਣ, ਤੇ ਫਿਰ ਮੁੰਡੇ ਕੁੜੀਆਂ ਦੀ ਆਪਸ ਦੇ ਵਿੱਚ ਟਿਊਨਿੰਗ ਨਹੀਂ ਹੁੰਦੀ, ਪਰ ਮੇਨ ਟਾਰਗੇਟ ਬਾਹਰ ਜਾਣਾ ਹੁੰਦਾ। ਤਾਂ ਉੱਥੇ ਬਾਹਰ ਜਾ ਕੇ ਕਈ ਤਾਂ ਏਅਰਪੋਰਟ ਤੇ ਉਤਰਦੇ ਹੀ ਵੱਖੋ ਵੱਖਰੇ ਹੋ ਜਾਂਦੇ ਆ ਵੀ ਮੈਂ ਤੈਨੂੰ ਪੱਕਾ ਵੀ ਨਹੀਂ ਕਰਾਉਣਾ, ਹਾਲਾਂਕਿ ਇੱਥੋਂ ਡੀਲ ਹੋ ਕੇ ਗਈ ਹੁੰਦੀ ਆ। ਪਰ ਉੱਥੇ ਮੈਨੂੰ ਐ ਲੱਗਦਾ ਹੁੰਦਾ ਵੀ ਪਰਿਵਾਰਕ ਏਡੇ ਸੋਹਣੇ, ਏਡੇ ਪਵਿੱਤਰ ਰਿਸ਼ਤਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾਂ ਹੋਰ ਆਪਾਂ ਧਾਰਮਿਕ ਗ੍ਰੰਥਾਂ ਦੇ ਸਾਹਮਣੇ ਉਹਨੂੰ ਆਪਣਾ ਪਤੀ ਜਾਂ ਪਤਨੀ ਮੰਨ ਕੇ, ਤੇ ਸਾਡੇ ਮਨਾਂ 'ਚ ਚੋਰ ਹੁੰਦਾ ਵੀ ਮੈਂ ਇਹਨੂੰ ਉੱਥੇ PR ਲੈ ਕੇ ਤੇ ਛੱਡ ਦੇਣਾ, ਹਨਾ। ਇਹ ਚੀਜ਼ਾਂ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇੱਕ ਹੋਰ ਗੱਲ ਜਿਹੜੀ ਮੈਨੂੰ ਪਰੇਸ਼ਾਨ ਕਰਦੀ ਆ, ਉਹ ਇੱਥੇ ਨਾ ਜਦੋਂ ਵੀ ਸਾਡੇ ਕੋਲੇ ਕੋਈ ਆ ਕੇ ਬੈਠਦਾ, ਮੰਨ ਲਓ ਕਿਤੇ ਨਹੀਂ ਗੱਲ ਬਣਦੀ ਤਾਂ ਆਪਸ ਦੇ ਵਿੱਚ ਆ ਕੇ ਕਹਿਣਗੇ ਜੀ, ਸਾਡੀ ਕੁੜੀ ਦੀ ਇੱਜ਼ਤ ਦਾ ਮੁੱਲ ਦਿਵਾਓ।
ਦੇਖੋ,
ਮਤਲਬ ਇਹ ਸਵਾਲ ਹੀ ਮੈਨੂੰ ਇੰਨਾ ਪਰੇਸ਼ਾਨ ਕਰਦਾ ਨਾ।
ਵੀ ਤਾਂ ਅਸੀਂ ਇੱਜ਼ਤ ਥੋੜਾ ਵਿੱਚ ਰੱਖ ਕੇ ਗਏ
ਇੱਜ਼ਤ ਦਾ ਮੁੱਲ ਹੁੰਦਾ ਵਾ ਕੋਈ? ਇਹ ਸਵਾਲ ਜਦੋਂ ਆ ਕੇ ਸਾਨੂੰ ਕਰਦੇ ਆ ਨਾ, ਜੀ ਸਾਡੀ ਫਿਰ ਕੁੜੀ ਦੀ ਇੱਜ਼ਤ ਦਾ ਮੁੱਲ ਤਾਂ ਦਵਾਓ। ਮੈਨੂੰ ਲੱਗਦਾ ਹੁੰਦਾ ਵੀ ਸਾਡੇ ਜਿੰਨੇ ਵੀ ਅਸੀਂ ਕਾਉਂਸਲਰ ਬੈਠੇ ਹੁੰਦੇ ਆ ਜਾਂ ਸਾਡੇ ਇੰਚਾਰਜ ਬੈਠੇ ਹੁੰਦੇ ਆ, ਸਾਡੇ ਕਿਸੇ ਕੋਲੇ ਜਵਾਬ ਨਹੀਂ ਹੁੰਦਾ। ਉਹ ਜਵਾਬ ਵੀ ਸਾਨੂੰ ਆਪ ਹੀ ਦੱਸਦੇ ਆ। ਆਪ ਗੱਲ ਕਹਿ ਕੇ ਫਿਰ ਉਹ ਲਿਸਟ ਬਣਾਈ ਫਿਰਦੇ ਹੁੰਦੇ ਆ ਵੀ ਐਂ ਕਰ ਦੋ ਜੀ, ਇੱਥੇ ਐਂ ਕਰ ਦੋ।
ਇੰਨਾ ਦਵਾ ਦਿਓ ਸਾਨੂੰ। ਅਸੀਂ ਮਨ 'ਚ ਸੋਚਦੇ ਹੁੰਦੇ ਵੀ ਐਂ ਇੱਜ਼ਤ ਦਾ ਮੁੱਲ ਪੂਰਾ ਹੋ ਗਿਆ।
ਸੌਦੇਬਾਜ਼ੀਆਂ
ਵੀ ਇਹ ਕੋਈ ਵਪਾਰ ਥੋੜਾ ਆ ਨਾ, ਵੀ ਇਹ ਕੋਈ ਵਪਾਰ ਨਹੀਂ ਆ, ਇਹ ਤਾਂ ਇੱਕ ਰਿਸ਼ਤਾ ਏ ਜਿਹਦੇ ਤੋਂ, ਇੱਕ ਪਵਿੱਤਰ ਰਿਸ਼ਤਾ ਜਿਹਦੇ ਤੋਂ ਅਸੀਂ ਹੋਰ ਰਿਸ਼ਤੇ, ਮਤਲਬ ਬੱਚਾ ਪੈਦਾ ਹੋਣਾ ਕਿੰਨੀ ਸੋਹਣੀ ਗੱਲ ਆ, ਕਿੰਨਾ ਪਵਿੱਤਰ ਰਿਸ਼ਤਾ ਏ ਜਿਹਦੇ ਤੋਂ ਹੋਰ ਰਿਸ਼ਤੇ ਉਪਜਦੇ ਆ, ਵੀ ਇਹਦੀ ਕਦਰ ਕਰਨੀ
ਵੰਸ਼ ਨੂੰ ਚਲਾਉਣਾ ਹੁੰਦਾ ਜੀ ਇੱਕ, ਮਤਲਬ ਕਿ ਜੇ ਆਪਾਂ ਕਹਿ ਦਈਏ ਬੇਟੀ ਘਰੇ ਪੈਦਾ ਹੋਈ ਹੈ ਤੇ ਉਹ ਜਿਸ ਦਿਨ ਪੈਦਾ ਹੁੰਦੀ ਹੈ ਉਹ ਦੋ ਵੰਸ਼ਾਂ ਵਾਸਤੇ ਹੋ ਜਾਂਦੀ ਹੈ। ਜਦੋਂ ਤੱਕ ਕੁਆਰੀ ਹੈਗੀ ਹੈ ਤੇ ਉਹਨੇ ਮਾਂ ਪਿਓ ਵਾਸਤੇ ਦਾ ਵੰਸ਼ ਕਰਨਾ ਹੈਗਾ, ਸ਼ਾਦੀ ਤੋਂ ਬਾਅਦ ਉਹਨੇ ਅਗਲਾ ਵੰਸ਼ ਇੱਕ ਹੋਰ ਚਲਾਉਣਾ ਹੁੰਦਾ।
ਬਿਲਕੁਲ ਜੀ।
ਪਰ ਇਸ ਪਵਿੱਤਰ ਰਿਸ਼ਤੇ ਨੂੰ ਵੀ ਜਿਹੜਾ ਹੁਣ ਸੌਦੇਬਾਜ਼ੀਆਂ ਦੇ ਵਿੱਚ
ਬਿਲਕੁਲ ਬਿਲਕੁਲ, ਵਪਾਰ ਇੱਕ ਤਰ੍ਹਾਂ ਦਾ ਨਾ ਬਿਜ਼ਨਸ ਕਹਿ ਲਵਾਂ ਨਾ, ਮੈਨੂੰ ਨਹੀਂ ਲੱਗਦਾ ਕੋਈ ਅਤਕਥਨੀ ਹੋਏਗੀ ਮੈਂ ਕੁਝ ਗਲਤ ਸ਼ਬਦ ਵਰਤ ਰਹੀ ਹਾਂ। ਇਹਨੂੰ ਬਿਜ਼ਨਸ ਬਣਾ ਰੱਖਿਆ ਏ ਵੀ ਚੱਲ ਝੱਗਾ ਚੁੰਨੀ ਚੱਕਿਆ, ਇਹ ਨਹੀਂ ਤਾਂ ਹੋਰ ਸਹੀ, ਹੋਰ ਨਹੀਂ ਤਾਂ ਹੋਰ ਸਹੀ। ਇੰਨਾ ਵੀ ਇਹ ਕੋਈ ਮੱਝ ਗਾਂ ਥੋੜਾ ਵੀ ਇੱਕ ਕਿੱਲੇ ਖੋਲ੍ਹੀ ਤੇ ਦੂਜੇ ਬੰਨ੍ਹ ਦਿੱਤੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਬਹੁਤ ਬਹੁਤ ਮਾਮਲੇ ਆਉਂਦੇ
ਇਹ ਸਾਡੇ ਸਮਾਜ ਨੂੰ ਨਿਘਾਰ ਵੱਲ ਲੈ ਕੇ ਜਾ ਰਹੇ ਆ, ਇਸੇ ਕਰਕੇ ਰੇਸ਼ੋ ਵੱਧ ਰਹੀ ਆ। ਵਰਨਾ ਪਹਿਲੇ ਟਾਈਮਾਂ ਦੇ ਵਿੱਚ ਮੈਂ ਇਹ ਕਹਿੰਨੀ ਆ ਵੀ ਸਮਝਾ ਲਿਆ ਜਾਂਦਾ ਸੀਗਾ, ਠੀਕ ਹੈ, ਕਿਉਂਕਿ ਗੁੱਸੇ ਦੇ ਵਿੱਚ ਅਸੀਂ ਪਤਾ ਨਹੀਂ ਇਹੋ ਜਿਹੇ ਡਿਸੀਜਨ ਲੈ ਲੈਂਦੇ ਆ ਜਿਹਦਾ ਸਾਨੂੰ ਗਾਂਹ ਜਾ ਕੇ ਨੁਕਸਾਨ ਹੁੰਦਾ। ਜੇ ਉਹੀ ਉਸ ਗੱਲ ਨੂੰ ਨਾ ਅਗਲੇ ਦਿਨ ਤੇ ਪਾ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਵੀ ਜੇ ਡਿਸੀਜਨ ਥੋੜਾ ਰੁਕ ਕੇ ਲਿਆ ਜਾਵੇ। ਅਕਸਰ ਹੀ ਅਸੀਂ ਕਹਿੰਦੇ ਆ ਵੀ ਗੁੱਸੇ ਦੇ ਵਿੱਚ ਕੋਈ ਡਿਸੀਜਨ ਨਾ ਲਓ ਤੇ ਖੁਸ਼ੀ 'ਚ ਕੋਈ ਵਾਅਦਾ ਨਾ ਕਰੋ। ਇਹ ਸਹੀ ਗੱਲਾਂ ਕਹੀਆਂ ਹੋਈਆਂ। ਜਦੋਂ ਅਸੀਂ ਸੋਚ ਕੇ ਫਿਰ ਉਹਨੂੰ ਡਿਸੀਜਨ ਲੈਂਦੇ ਆ ਤਾਂ ਅਸੀਂ ਆਪ ਹੀ ਕਹਿ ਦਿੰਦੇ ਆ ਵੀ ਨਹੀਂ, ਇਹਦੇ ਤੇ ਥੋੜਾ ਹੋਰ ਅਸੀਂ ਵਧੀਆ ਸੋਚ ਸਕਦੇ ਆ, ਵੀ ਸੋਚ ਕੇ ਡਿਸੀਜਨ ਲੈਣਾ ਬਣਦਾ।
ਜੱਸ ਜੀ, ਮੈਂ ਇੱਕ ਚੀਜ਼ ਹੋਰ ਤੁਹਾਨੂੰ ਪੁੱਛਾਂਗਾ ਵੀ ਜਿਹੜੇ ਜਿਸ ਤਰੀਕੇ ਨਾਲ ਫੈਮਿਲੀ ਡਿਸਪਿਊਟ ਵੱਧਦੇ ਜਾ ਰਹੇ ਨੇ, ਇਹਨਾਂ ਦਾ ਇੱਕ ਮੇਨ ਕਾਰਨ ਮੇਰੇ ਜ਼ਿਹਨ 'ਚ ਜੋ ਆ ਰਿਹਾ ਹੈਗਾ, ਮੈਂ ਸੋਚ ਰਿਹਾ ਹੈਗਾ ਕਿ ਜਿੱਥੇ ਸਾਡੇ ਸੰਯੁਕਤ ਪਰਿਵਾਰ ਜਿਹੜੇ ਕਿ ਖਤਮ ਹੁੰਦੇ ਜਾਂਦੇ ਨੇ।
ਜੀ।
ਜਦੋਂ ਸੰਯੁਕਤ ਪਰਿਵਾਰ ਖਤਮ ਹੁੰਦੇ ਜਾਂਦੇ ਨੇ, ਉਹਨੂੰ ਲੈ ਕੇ ਵੀ ਥੋੜਾ ਜਿਹਾ ਇਹਦਾ ਅਸਰ ਪੈਂਦਾ ਹੈਗਾ।
ਹਾਂਜੀ, ਇਹ ਆਪਾਂ ਕਹਿੰਦੇ ਨੇ ਨਾ ਵੱਡਿਆਂ ਦੀ ਆਪਾਂ ਨੂੰ ਸ਼ਰਮ ਹੀ ਬਥੇਰੀ ਹੁੰਦੀ ਸੀਗੀ, ਹੈਨਾ। ਹੁਣ ਜਦੋਂ ਕੋਈ ਵੱਡਾ ਹੈ ਨਹੀਂ ਘਰ ਦੇ ਵਿੱਚ ਤਾਂ ਡਿਸੀਜਨ ਵੀ ਆਪ ਹੀ ਲਏ ਹੁੰਦੇ ਆ ਪਹਿਲਾਂ ਵੀ, ਤੇ ਫਿਰ ਉਹਨਾਂ ਨੂੰ ਗਾਂਹ ਵਾਲੇ ਡਿਸੀਜਨ ਵੀ ਲੱਗਦਾ ਵੀ ਸੌਖਾ ਹੀ ਆ।
ਸੌਖਾ।
ਇਹ ਨਾ ਬੜੀ ਐਡੀ ਆਸਾਨ ਗੱਲ ਹੈ ਨੀ ਗੀ ਵੀ ਜਿਹੜਾ ਆਪਾਂ ਚੱਲ ਅੱਜ ਤੇਰੇ ਨਾਲ ਆ, ਕੱਲ੍ਹ ਨੂੰ ਕਿਸੇ ਹੋਰ ਨਾਲ ਆ। ਫਿਰ ਮੈਂ ਇੱਥੇ ਪਛਤਾਉਂਦੇ ਵੀ ਬਹੁਤ ਦੇਖੇ ਆ।
ਜੀ ਜੀ।
ਹੈਨਾ, ਫਿਰ ਮੈਂ ਇਹ ਕਹਿੰਨੀ ਹੁੰਨੀ ਆ, ਬੰਦਾ ਬਦਲਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੁਸੀਂ ਆਪਣਾ ਨੇਚਰ, ਬੇਸਿਕ ਨੇਚਰ ਇੰਨਾ ਕੁ ਵਧੀਆ ਰੱਖੋ, ਹੈਨਾ, ਕਿ ਕੁਛ ਕੁ ਗੱਲਾਂ ਜੇ ਕਹਿਣ ਦੀ ਸਮਰੱਥਾ ਹੈ ਤਾਂ ਸਹਿਣ ਦੀ ਵੀ ਰੱਖੀਏ, ਤੇ ਐਡੀ ਕੋਈ ਗੱਲਬਾਤ ਹੁੰਦੀ ਨਹੀਂ ਜੇ ਉਹਨੂੰ ਆਪਣੇ ਪੱਧਰ ਤੇ ਸੁਲਝਾ ਲਿਆ ਜਾਵੇ ਤਾਂ ਇੱਥੋਂ ਤੱਕ ਨਾ ਗੱਲ ਪਹੁੰਚੇ।
ਜੱਸ ਜੀ, ਜਿਸ ਤਰ੍ਹਾਂ ਤੁਸੀਂ ਕਾਉਂਸਲਰ ਹੈਗੇ ਹੋ, ਇੱਥੇ ਕਰ ਰਹੇ ਹੋ, ਕਾਉਂਸਲਿੰਗ ਕਰਦੇ ਹੋ, ਜ਼ਿਆਦਾਤਰ ਤੁਸੀਂ ਦੱਸਿਆ ਵੀ ਛੋਟੇ ਛੋਟੇ ਮਾਮਲਿਆਂ ਨੂੰ ਲੈ ਕੇ, ਛੋਟੇ ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜਾ ਹੈਗਾ ਇਹ ਇੱਥੋਂ ਤੱਕ ਨੌਬਤ ਆ ਜਾਂਦੀ ਵੀ ਤਲਾਕ ਹੋਣ ਦੀ ਗੱਲ ਹੋ ਜਾਂਦੀ ਹੈ, ਸੌਦੇਬਾਜ਼ੀਆਂ ਦੀ ਗੱਲ ਹੋ ਜਾਂਦੀ ਹੈ।
ਜੀ।
ਬੜੀ ਤੁਸੀਂ ਗੱਲ ਦੱਸੀ ਸੀ ਹੁਣੇ, ਵਿਦੇਸ਼ਾਂ ਬਾਰੇ ਵੀ ਤੁਸੀਂ ਸਾਰੀ ਗੱਲ ਦੱਸੀ। ਤੇ ਮੈਂ ਚਾਹਾਂਗਾ ਦਰਸ਼ਕਾਂ ਨੂੰ ਕੁਝ ਐਦਾਂ ਦਾ ਇੱਕ ਮੈਸੇਜ ਤੁਹਾਡੇ ਵੱਲੋਂ ਦਿੱਤਾ ਜਾਵੇ ਕਿ ਅਸੀਂ ਇਹਨਾਂ ਹਿੰਸਾਵਾਂ ਚੋਂ ਨਿਕਲ ਕੇ ਅਸੀਂ ਬੇਟੀ ਨੂੰ ਬੇਟੀ ਸਮਝੀਏ ਤੇ ਬਹੂ ਨੂੰ ਵੀ ਬੇਟੀ ਸਮਝੀਏ।
ਦੇਖੋ, ਮੈਂ ਨਾ ਇੱਕ ਗੱਲ ਹੋਰ ਕਲੀਅਰ ਕਰ ਦਵਾਂ। ਅਸੀਂ ਨਾ, ਮੈਂ ਮੰਨਦੀ ਹਾਂ ਵੀ ਮਰਦ ਪ੍ਰਧਾਨ ਸਮਾਜ ਆ, ਮਰਦ ਡੋਮੀਨੇਟ ਸੀ ਤੇ ਹੁਣ ਵੀ ਹੈਗਾ।
ਪਰ ਹੁਣ ਤਾਂ ਹੈ ਨਹੀਂ ਨਾ ਜੀ, ਹੁਣ ਤਾਂ ਬਰੋਬਰ ਦਾ ਹੱਕ ਹੋ ਗਿਆ ਨਾ। ਹੁਣ ਤਾਂ ਮਹਿਲਾ ਨੂੰ ਜਿਹੜਾ ਹੈਗਾ ਬਿਲਕੁਲ ਬਰੋਬਰ ਦਾ ਹੱਕ ਦੇ ਦਿੱਤਾ ਗਿਆ, 50-50 ਕਰ ਦਿੱਤਾ ਗਿਆ ਹੈਗਾ। ਚਾਹੇ ਉਹ ਤੁਹਾਡੇ ਚੁਣਾਵ ਹੋਣ, ਚਾਹੇ ਕੋਈ ਵੀ ਕੰਮ ਹੈਗਾ, ਦਫ਼ਤਰਾਂ ਦੇ ਵਿੱਚ ਦੇਖਿਆ ਜਾਂਦਾ ਹੈਗਾ ਤੇ ਮਹਿਲਾਵਾਂ, ਹੁਣ ਉਹ ਗੱਲ ਨਹੀਂ ਰਹਿ ਗਈ ਵੀ ਮਰਦ ਦੀ ਸੋਟੀ ਚੱਲੇਗੀ ਜਾਂ ਮਰਦ ਦਾ ਹੀ ਜਿਹੜਾ ਹੈਗਾ ਉਹ ਚੱਲੇਗਾ, ਪਰ ਮਹਿਲਾਵਾਂ ਵੀ ਜਿਹੜੀਆਂ ਹੁਣ ਆਪਦੇ ਬਲਬੂਤੇ ਤੇ ਬਹੁਤ ਹੋ ਚੁੱਕੀਆਂ।
ਨਹੀਂ, ਫਿਰ ਵੀ ਮੈਂ ਇਹ ਮੰਨਦੀ ਹਾਂ ਵੀ ਕਹਿਣੀ ਤੇ ਕਰਨੀ 'ਚ ਫਰਕ ਆ। ਹਾਲੇ ਵੀ ਬਹੁਤ ਸਾਰੇ ਕੇਸਿਸ ਹੈ ਇਸ ਤਰ੍ਹਾਂ ਦੇ ਜਿੱਥੇ ਜੇ ਔਰਤ ਨੂੰ ਪੁੱਛ ਲਿਆ ਜਾਵੇ ਨਾ, ਤਾਂ ਉਹ ਆਖੇਗੀ ਮੈਂ ਬੱਚਿਆਂ ਕਰਕੇ ਬੈਠੀ ਹੋਈ ਹਾਂ। ਬਹੁਤ ਸਾਰੇ ਕੇਸਿਸ ਦੇ ਵਿੱਚ ਇਹ ਹੁੰਦਾ। ਪਰ ਇਹ ਵੀ ਮੈਂ ਗੱਲ ਜ਼ਰੂਰ ਦੱਸਦੀ ਹਾਂ ਵੀ ਹਰ ਥਾਂ ਔਰਤ ਵੀ ਨਹੀਂ ਸਹੀ ਹੁੰਦੀ। ਮੈਂ ਪਹਿਲੇ ਦਿਨ ਦਾ ਤਜਰਬਾ ਹੀ ਸਾਂਝਾ ਕਰਦੀ ਤੁਹਾਡੇ ਨਾਲ। ਮੇਰਾ ਪਹਿਲਾ ਦਿਨ ਸੀ ਇੱਥੇ, ਇੱਕ ਔਰਤ ਆਈ, ਉਹਦਾ ਪਹਿਲਾਂ ਆਪਦੇ ਹਸਬੈਂਡ ਦੀ ਡੈਥ ਹੋ ਚੁੱਕੀ ਸੀ, ਦੂਜੀ ਜਗ੍ਹਾ ਉਹਨੇ ਵਿਆਹ ਕਰਾਇਆ, ਉਹਦੇ ਤੋਂ ਉਹਦੇ ਦੋ ਬੱਚੇ ਸੀ। ਉਸ ਤੋਂ ਬਾਅਦ ਸੈਕੰਡ ਮੈਰਿਜ ਤੋਂ, ਉਸ ਤੋਂ ਬਾਅਦ ਉਹ ਤੀਜੀ ਜਗ੍ਹਾ ਆਪਣੀ ਮਰਜ਼ੀ ਨਾਲ ਕਿਤੇ ਚਲੀ ਗਈ ਕਿਸੇ ਆਦਮੀ ਦੇ ਨਾਲ, ਤੇ ਉੱਥੋਂ ਉਹ 7 ਮੰਥ ਦੀ ਪ੍ਰੈਗਨੈਂਟ ਸੀ ਤੇ ਉਸ ਆਦਮੀ ਦੀ ਵੀ ਡੈਥ ਹੋ ਗਈ।
ਜੀ।
ਤੇ ਉਹ ਆ ਕੇ ਵਾਪਸ ਆਪਦੇ ਦੂਜੇ ਘਰ ਵਾਲੇ ਕੋਲੇ ਆ ਗਈ, ਜਿੱਥੇ ਉਹਦੇ ਦੋ ਬੱਚੇ ਸੀ, ਕਿ ਜੀ ਮੈਂ ਤਾਂ ਇਹਦੇ ਵਸਣਾ। ਹੁਣ ਦੇਖੋ, ਸਮਾਜਿਕ ਤੌਰ ਤੇ ਜੇ ਇਸ ਗੱਲ ਨੂੰ ਲਿਆ ਜਾਵੇ ਵੀ ਇਸ ਤਰ੍ਹਾਂ ਜੇ ਉਹਦੀ ਡੈਥ ਹੋ ਗਈ ਤਾਂ ਤੂੰ ਵਾਪਸ ਆ ਗਈ। ਠੀਕ ਹੈ ਜੀ, ਉਹਦੇ ਪਿੰਡ ਵਾਲੇ ਆਏ ਪਿੰਡੋਂ ਬਈ ਨਹੀਂ ਜੀ ਵਸਾ ਲਿਆ ਜਾਵੇ, ਬੱਚੇ ਆ। ਜਿੱਦਣ ਛੱਡ ਕੇ ਗਈ ਉਦਣ ਨਹੀਂ ਬੱਚੇ ਸੀ ਉਹਦੇ, ਇੱਕ ਧੀ ਸੀ, ਇੱਕ ਪੁੱਤ ਸੀ। ਧੀ ਨੂੰ ਛੱਡ ਕੇ ਜਾਣਾ ਇੱਕ ਔਰਤ ਵੱਲੋਂ ਇਹ ਕਿਸੇ ਹੋਰ ਮਰਦ ਦੀ ਖਾਤਰ ਤੀਜੇ ਥਾਂ, ਉੱਥੋਂ ਵੀ ਉਹ 7 ਮੰਥ ਦੀ ਪ੍ਰੈਗਨੈਂਟ ਆ ਤੇ ਵਾਪਸ ਆ ਗਈ। ਮੈਨੂੰ ਨਹੀਂ ਲੱਗਦਾ ਵੀ ਕੋਈ ਸੋਹਣੀ ਗੱਲ ਆ। ਤੇ ਉਹਦੇ ਪਿੰਡ ਦੇ ਜਿਹੜੇ ਸੀਗੇ ਮੋਹਤਬਰ ਬੰਦੇ, ਉਹ ਕਹਿ ਰਹੇ ਸੀਗੇ ਨਹੀਂ ਜੀ ਵਸਾ ਲਿਆ ਜਾਵੇ। ਤਾਂ ਮੈਂ ਉਹਨਾਂ ਨੂੰ ਇੱਕ ਗੱਲ ਆਖੀ, ਮੈਂ ਕਿਹਾ ਜੀ ਵੀ ਮੈਨੂੰ ਵਸਾਉਣ 'ਚ ਸਾਨੂੰ ਨਹੀਂ ਕੋਈ ਮਸਲਾ, ਮੁੰਡਾ ਵਸਾਵੇ ਤਾਂ ਸਾਨੂੰ ਤਾਂ ਕੀ ਪ੍ਰੋਬਲਮ ਆ, ਪਰ ਸਮਾਜ ਨੂੰ ਕਿੰਨੀ ਕੁ ਸੋਹਣੀ ਸੇਧ ਜਾ ਰਹੀ ਹੈ ਵੀ ਜਦੋਂ ਜੀ ਕੀਤਾ ਝੱਗਾ ਚੁੰਨੀ ਚੱਕੋ ਤੇ ਉਧਰੋਂ ਨਹੀਂ ਕੋਈ ਗੱਲ ਬਣੀ ਤਾਂ ਜੀ ਵਾਪਸ ਆ ਜਾਓ। ਵੀ ਐਂ ਨਹੀਂ ਹੁੰਦਾ ਵੀ ਇਹ ਅਸੀਂ ਮੂੰਹ ਮੁਹਾਂਦਰਾ ਬਦਲ ਰਹੇ ਆ। ਇਹ ਜੇ ਇੱਕ ਦੂਜੇ ਪ੍ਰਤੀ ਰਿਸਪੈਕਟ ਆ ਨਾ, ਕੋਈ ਗੱਲਾਂ ਹੋ ਗਈਆਂ ਤਾਂ ਉਹ ਭੁੱਲ ਕੇ ਅੱਗੇ ਵਧਿਆ ਜਾ ਸਕਦਾ। ਪਰ ਏਡੇ ਏਡੇ ਗੁਨਾਹ ਕਰਕੇ ਜੇ ਅਸੀਂ ਕਹਿੰਦੇ ਆ ਵੀ ਇਹਨੂੰ ਆਈ ਗਈ ਗੱਲ ਕਰ ਦਿੱਤੀ ਜਾਵੇ ਤਾਂ ਬਹੁਤ ਗਲਤ ਅਸਰ ਸਾਡੇ ਬੱਚਿਆਂ ਤੇ, ਸਾਡੇ ਸਮਾਜ ਤੇ ਪੈਂਦਾ। ਐਵੇਂ ਨਹੀਂ ਹੋਣਾ ਚਾਹੀਦਾ। ਇਹ ਗੱਲ ਸਾਨੂੰ ਸਾਰਿਆਂ ਨੂੰ ਹੀ ਸਮਝਣੀ ਪੈਣੀ ਆ, ਚਾਹੇ ਉਹ ਕੁੜੀ ਆ, ਚਾਹੇ ਉਹ ਮੁੰਡਾ ਹੈ, ਕਿਉਂਕਿ ਦੋਨਾਂ ਜਣਿਆਂ ਨੇ ਹੀ ਘਰ ਗ੍ਰਹਿਸਥੀ ਚਲਾਉਣੀ, ਦੋਨਾਂ ਨੂੰ ਹੀ ਸਮਝਣਾ ਪੈਣਾ ਹੈ, ਇਹਦੇ ਬਿਨਾਂ ਕੋਈ ਹੱਲ ਨਹੀਂ।
ਬਿਲਕੁਲ ਜੀ। ਸੋ ਅੱਜ ਦੀ ਚਰਚਾ ਸਾਡੀ ਇਹ ਸੀਗੀ ਕਿ ਕਿਸ ਤਰੀਕੇ ਨਾਲ ਜਿਹੜੇ ਹੈਗੇ ਨੇ ਘਰੇਲੂ ਜਿਹੜੇ ਕਲੇਸ਼ ਵੱਧਦੇ ਨੇ, ਔਰ ਸਭ ਤੋਂ ਵਧੀਆ ਜਿਹੜੀ ਗੱਲ ਦੱਸੀ ਹੈਗੀ ਹੈ ਜੱਸ ਜੀ ਨੇ, ਉਹਨਾਂ ਦਾ ਕਹਿਣਾ ਸੀ ਕਿ ਛੋਟੇ ਛੋਟੇ ਮੁੱਦੇ ਹੁੰਦੇ ਨੇ ਔਰ ਉਹਨਾਂ ਛੋਟੇ ਮੁੱਦਿਆਂ ਨੂੰ ਜਿਹੜਾ ਹੈਗਾ ਬਹੁਤ ਵੱਡਾ ਬਣਾ ਦਿੱਤਾ ਜਾਂਦਾ ਹੈਗਾ। ਜੇਕਰ ਅਸੀਂ ਛੋਟੇ ਛੋਟੇ ਮੁੱਦਿਆਂ ਨੂੰ ਜਿਹੜਾ ਹੈਗਾ ਘਰੇ ਬੈਠ ਕੇ ਸੁਲਝਾ ਲਈਏ ਤਾਂ ਹੋ ਸਕਦਾ ਕਿ ਸਾਨੂੰ ਇੱਥੇ ਜਿਹੜਾ ਹੈਗਾ ਵੂਮਨ ਸੈੱਲ ਦੇ ਵਿੱਚ ਜਾਂ ਕਚਹਿਰੀਆਂ ਦੇ ਵਿੱਚ ਧੱਕੇ ਖਾਣ ਦੀ ਲੋੜ ਨਾ ਪਵੇ।